ਦੇਸ਼ ਦੇ ਵਿੱਚ ਜੰਗ ਦੇ ਹਾਲਾਤ ਬਣੇ ਹੋਏ ਆ, ਮੋਹਾਲੀ ਚੰਡੀਗੜ੍ਹ ਦੇ ਵਿੱਚ ਵੀ ਅਲਰਟ ਕਰ ਦਿੱਤਾ ਗਿਆ ਹੈ। ਇਸ ਨੂੰ ਦੇਖਦਿਆਂ ਹੋਇਆਂ ਕਾਲਜ ਸਕੂਲਾਂ ਛੁੱਟੀਆਂ ਤੋਂ ਬਾਅਦ ਹੁਣ ਕਾਲਜ ਸਕੂਲਾਂ ਦੇ ਬੱਚੇ ਆਪਣੇ ਘਰਾਂ ਨੂੰ ਜਾਂਦੇ ਨਜ਼ਰ ਆ ਰਹੇ ਨੇ, ਹੱਥਾਂ 'ਚ ਬੈਗ ਫੜਦਿਆਂ ਹੋਇਆਂ। ਆਖਿਰਕਾਰ ਕਿਉਂ ਜਾਣਾ ਪੈ ਰਿਹਾ, ਕੀ ਕਾਰਨ ਰਿਹਾ?
ਕਿਉਂਕਿ ਆਪਣੀ ਇਹ ਜਿਹੜੀ ਇੰਡੀਆ ਪਾਕਿਸਤਾਨ ਦੇ ਵਿੱਚ ਜੋ ਜੰਗੀ ਸਾਜ਼ਿਸ਼ ਹੋ ਰਹੀ ਹੈ, ਜੋ ਪਾਕਿਸਤਾਨ ਨੇ ਪਹਿਲਗਾਮ 'ਚ ਕੀਤਾ ਤੇ ਉਹਦੇ ਬਾਅਦ ਆਪਣੇ ਇੰਡੀਆ ਵਾਲੇ ਉਹਨਾਂ ਨੂੰ ਜਵਾਬ ਦੇ ਰਹੇ ਨੇ, ਤਾਂ ਖਤਰਾ ਮੰਡਰਾਉਂਦੇ ਹੋਏ ਮੋਹਾਲੀ 'ਚ ਪੂਰਾ ਹਾਈ ਅਲਰਟ ਕੀਤਾ ਹੈ। ਤਾਂ ਇਹਨਾਂ ਨੇ ਕਾਲਜਾਂ ਦੀ ਵੀ ਛੁੱਟੀ ਕਰੀ ਹੈ, ਕਿਉਂਕਿ ਬੱਚਿਆਂ ਦੀ ਵੀ ਰਿਸਕ ਹੈ, ਪੇਰੈਂਟਸ ਵੀ ਖਤਰੇ 'ਚ ਨੇ, ਤਾਂ ਇਹ ਵੀ ਡਰੇ ਹੋਏ ਨੇ। ਤਾਂ ਇਸ ਕਰਕੇ ਪੇਪਰ ਵੀ ਸੀਗੇ, ਉਹ ਵੀ ਪੀਟੀਯੂ ਨੇ ਪੋਸਟਪੋਨ ਕਰਤੇ। ਜੋ ਅੱਗੇ ਫਰਦਰ ਜੋ ਵੀ ਡਿਸੀਜਨ ਗਵਰਨਮੈਂਟ ਲੈਂਦੀ ਆ, ਉਹਦੇ ਤਹਿਤ ਦੇਖਿਆ ਜਾਊਗਾ।
ਹੁਣ ਤੁਸੀਂ ਘਰ ਜਾ ਰਹੇ ਹੋ, ਕਿਹੜੀ ਜਗ੍ਹਾ ਤੋਂ ਤੁਸੀਂ?
ਹਾਂ, ਅਸੀਂ ਹਰਿਆਣੇ ਤੋਂ ਹਾਂ।
ਹਰਿਆਣਾ ਤੋਂ ਆਪਣੇ ਘਰੇ ਜਾ ਰਹੇ ਹੋ। ਤੁਸੀਂ ਕਿਹੜੀ ਜਗ੍ਹਾ ਤੋਂ ਮੈਮ?
ਹਾਂਜੀ ਹਾਂਜੀ।
हरियाणा से।
ਹਰਿਆਣਾ ਤੋਂ। ਕੀ ਕਹੋਗੇ ਤੁਸੀਂ ਹਾਲਾਤਾਂ ਨੂੰ ਦੇਖਦੇ ਹੋਏ?
वो बस डर का माहौल है हर जगह।
ਘਰ ਦੇ ਪਰੇਸ਼ਾਨ ਸੀ ਤਾਂ ਜਾ ਰਹੇ ਹੋ?
हाँ, घर के सारे परेशान थे, सुबह से इतने कॉल आ चुके हैं।
ਹੂੰ ਤੋਂ ਜਾ ਰਹੇ ਹੋ।
हाँ जी।
ਸੋ ਬਿਲਕੁਲ ਇਹ ਦੇਖੋ, ਇਹ ਵੀ ਬੱਚੇ ਨੇ, ਬਹੁਤ ਸਾਰੇ ਹੋਰ ਵੀ ਨੇ ਜਿਹੜੇ ਇੱਥੋਂ ਜਾਂਦੇ ਨਜ਼ਰ ਆ ਰਹੇ ਆ, ਤਾਂ ਕਿ ਇਹ ਕਾਲਜ ਤੋਂ ਛੁੱਟੀਆਂ ਲਗਾਤਾਰ ਅਜਿਹੇ ਮੋਹਾਲੀ ਦੇ ਵਿੱਚ ਸਿੱਖਣ ਨੂੰ ਮਿਲ ਰਿਹਾ ਹੈ। ਤੁਸੀਂ ਕਿਹੜੀ ਜਗ੍ਹਾ ਤੋਂ ਬ੍ਰਦਰ?
पानीपत, हरियाणा।
ਪਾਣੀਪਤ। क्या ਕਹੋਗੇ, ਹਾਲਾਤ ਹੈ तो घर के फोन कर रहे थे परेशान?
हाँ जी।
हम्म
तो वो कह रहे हैं कि भाई इधर जैसे बॉर्डर आसपास लगता है तो इधर खतरा ज़्यादा है, तो इसलिए वापस आ जाओ।
हम्म
और वैसे भी कॉलेज के पेपर भी आगे बढ़ गए हैं, तो इसलिए हमने सोचा कि भाई वापस ही चले जाते हैं।
हम्म
तो बस यही अपना।
सुबह से कॉल आ रही थी घर की?
हाँ जी, अभी भी आ रही है कि भाई आए नहीं, आए नहीं अभी तक।
हम्म
मैंने कहा चलो ठीक है, फिर चले ही जाते हैं। और वैसे भी सारा हॉस्टल ही खाली हो गया, मतलब ये पूरा प्रॉपर कॉलेज ही खाली है।
हम्म
मतलब नाइन्टी परसेंट कॉलेज खाली है, दस परसेंट है।
बोला था खाली करने के लिए?
हाँ जी, अभी भी वार्डन वगैरह भी कह रहे हैं अपने घर जाओ, कोई चक्कर नहीं है।
ਹੂੰ ਸੋ ਹਾਲਾਤ ਦੇਖ ਸਕਦੇ ਹੋ ਕਿ ਬਹੁਤ ਸਾਰੇ ਬੱਚੇ ਜਿਹੜੇ ਬੈਗ ਲੈ ਕੇ ਆਪੋ ਆਪਣੇ ਘਰਾਂ ਨੂੰ ਜਾਂਦੇ ਨਜ਼ਰ ਆ ਰਹੇ ਆ, ਜਿਨ੍ਹਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਜਿਹੜਾ ਆ ਇੱਥੋਂ ਜਾਣ ਦੇ ਲਈ ਹੁਣ ਕਾਲਜ ਦੇ ਵਾਰਡਨ ਜਿਹੜੇ ਉਹ ਕਹਿ ਰਹੇ ਨੇ।
बस यही है।
ਬਹੁਤ ਸਾਰੇ ਬੱਚਿਆਂ ਦਾ ਇਸੇ ਕਰਕੇ ਜਿਹੜਾ ਇੱਥੋਂ ਜਾਣਾ ਉਹ ਨਜ਼ਰ ਆ ਰਿਹਾ। ਵੱਖ-ਵੱਖ ਥਾਵਾਂ ਤੋਂ ਨੇ, ਵੱਖ-ਵੱਖ ਥਾਵਾਂ ਤੋਂ ਨੇ। ਤਸਵੀਰਾਂ ਇੱਕ ਪਾਸੇ ਜੇਕੇ ਦੀਆਂ ਵੀ ਦਿਖਾਉਂਦੇ ਆ, ਜਿੱਥੋਂ ਕੁਝ ਉਹਨਾਂ ਦੇ ਜਿਹੜੇ ਬੱਚੇ ਨੇ, ਉਹਨਾਂ ਦੇ ਮਾਂ-ਪਿਓ ਵੀ ਜਿਹੜੇ ਉਹਨਾਂ ਨੂੰ ਲੈਣ ਆਏ ਨੇ ਇੱਥੇ। ਭਾਜੀ ਇੱਕ ਮਿੰਟ, ਇੱਕ ਮਿੰਟ ਸਿਰਫ। ਤੁਸੀਂ ਬੱਚਿਆਂ ਨੂੰ ਲੈਣ ਆਏ ਹੋ, ਕੁਝ ਬੱਚੇ ਨੇ ਜਿਹੜੇ ਜੇਕੇ ਤੋਂ ਜਿਹੜੇ ਨਾਲ ਆਏ, ਤੁਸੀਂ ਕਿਹੜੀ ਜਗ੍ਹਾ ਤੋਂ ਹੋ?
ਜੰਮੂ ਤੋਂ ਹਾਂ ਅਸੀਂ।
ਜੰਮੂ ਤੋਂ, ਹਾਂਜੀ।
ਜੀ ਜੀ ਜੀ।
ਤੁਸੀਂ ਸਪੈਸ਼ਲ ਲੈਣ ਆਏ ਹੋ ਬੱਚਿਆਂ ਨੂੰ ਇਸ ਕਰਕੇ?
ਜੀ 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 ਹਾਲਾਤ ਜਿਹੜੇ ਨੇ ਉਹ ਬਹੁਤ ਖਰਾਬ ਹਨ ਔਰ ਜੰਗ ਦਾ ਮਾਹੌਲ ਬਣਿਆ ਹੈ।
ਹੂੰ
ਉਸ ਤੇ ਸਾਨੂੰ ਲੱਗਿਆ ਕਿ ਬੱਚਿਆਂ ਨੂੰ ਕਾਲਜ 'ਚੋਂ ਲੈ ਜਾਣਾ ਚਾਹੀਦਾ।
ਹੂੰ
ਅਸੀਂ ਉਸ ਲਈ ਕੱਲ੍ਹ ਰਾਤ ਨੂੰ ਪੁੱਜੇ ਸੀ, ਅੱਜ ਬੱਚੇ ਨੂੰ ਲੈ ਕੇ ਤੇ ਅਸੀਂ ਵਾਪਸ ਚੱਲੇ ਹਾਂ। ਅਸੀਂ ਚਾਹੁੰਦੇ ਹਾਂ ਅਮਨ ਸ਼ਾਂਤੀ ਬਣੀ ਰਹੇ, ਲੇਕਿਨ ਪਾਕਿਸਤਾਨ ਬਾਰ-ਬਾਰ ਐਸੀ ਹਰਕਤਾਂ ਕਰਦਾ ਹੈ।
ਹੂੰ
ਹੁਣ ਦੇਸ਼ ਦੀ ਜਨਤਾ ਵੀ ਚਾਹੁੰਦੀ ਹੈ, ਅਸੀਂ ਲੋਕ ਵੀ ਚਾਹੁੰਦੇ ਇੱਕ ਵਾਰੀ ਫੈਸਲਾ ਹੋ ਜਾਏ।
ਹੂੰ
ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਅਪੀਲ ਕਰਨੇ ਆ ਕਿ ਇਸ ਵਾਰ ਠੋਕ ਕੇ ਪਾਕਿਸਤਾਨ ਦਾ ਨਕਸ਼ਾ ਖਤਮ ਕਰ ਦੇਣਾ ਚਾਹੀਦਾ।
ਸੋ ਦੇਖ ਸਕਦੇ ਹੋ ਨਾਲ ਜਿਹੜੀ ਇਹਨਾਂ ਦੇ ਸਿਕਿਉਰਿਟੀ ਨਾਲ ਮੌਜੂਦ ਹੈ। ਹਾਲਾਤ ਇੱਕ ਵਾਰੀ ਪਿੱਛੋਂ ਦਿਖਾਉਂਦੇ ਹਾਂ, ਦੇਖ ਸਕਦੇ ਹੋ ਕਿ ਬੱਚੇ ਜਿਹੜੇ ਨੇ ਉਹ ਲਗਾਤਾਰ ਗੇਟ ਤੋਂ ਬਾਹਰ ਹੁੰਦੇ ਨਜ਼ਰ ਆ ਰਹੇ ਨੇ, ਗੇਟ ਤੋਂ ਬੈਗ ਭਰ ਕੇ ਜਿਹੜੇ ਆਉਂਦੇ ਨਜ਼ਰ ਆ ਰਿਹਾ। ਮੈਮ ਕਿਹੜੀ ਜਗ੍ਹਾ ਹੋ ਆਪ? ਕਹਾਂ ਸੇ ਹੋ?
सहारनपुर।
सहारनपुर।
हाँ जी।
वापस जा रहे हो आप भी?
हाँ जी।
क्यों, कारण क्या बोला कि कॉलेज ने बोला या खुद ही जा रहे हो?
नहीं, कॉलेज ने भी बोला है, खुद भी जा रहे हैं यहाँ पर सेफ्टी की वजह से।
आपको लग रहा है कि हालात खराब हैं यहाँ पे ज़्यादा?
हाँ जी।
Chandigarh side कह रहे हैं बहुत।
अच्छा, तो जा रहे हो।
हाँ जी।
मैम, आप कहाँ से हो? आप भी बता, सहारनपुर से।
सर।
आप भी वापस जा रहे हो? कितने दिन के लिए, कुछ है आइडिया?
हाँ जी। बस अभी पेपर पोस्टपोन हो गए तो नहीं आएंगे जब तक कुछ कंफर्मेशन नहीं होता। ठीक है माहौल यहाँ पे, इसलिए जी।
ਠੀਕ। ਸੋ ਬਿਲਕੁਲ ਇਹ ਤਸਵੀਰਾਂ ਆ, ਇਸ ਸਮੇਂ ਚੰਡੀਗੜ੍ਹ ਗਰੁੱਪ ਆਫ ਦੇ ਕਾਲਜ ਕਾਲਜ ਦੇ ਬਾਹਰ ਖੜੇ ਆ। ਲਗਾਤਾਰ ਬੱਚੇ ਜਿਹੜੇ ਨੇ ਉਹ ਬੈਗ ਆਪਣੇ ਭਰ ਕੇ ਬਾਹਰ ਜਾਂਦੇ ਨਜ਼ਰ ਆ ਰਹੇ ਨੇ, ਗੇਟ ਤੋਂ ਬਾਹਰ ਨਿਕਲਦੇ ਨਜ਼ਰ ਆ ਰਹੇ ਨੇ। ਇਸ ਕਰਕੇ ਕਿਉਂਕਿ ਆਪਣੀ ਸੇਫਟੀ ਦੇ ਮੱਦੇਨਜ਼ਰ ਉਹਨਾਂ ਨੂੰ ਲੱਗ ਰਿਹਾ ਕਿ ਸ਼ਾਇਦ ਹਾਲਾਤ ਜਿਹੜੇ ਨੇ ਲਗਾਤਾਰ ਬਦ ਤੋਂ ਬਦਤਰ ਹੋ ਸਕਦੇ ਨੇ। ਸੋ ਪ- ਘਰ ਦੇ ਜਿਹੜੇ ਉਹਨਾਂ ਨੂੰ ਫੋਨ ਕਰਦੇ ਨਜ਼ਰ ਆ ਰਹੇ ਨੇ, ਪੇਰੈਂਟਸ ਉਹਨਾਂ ਨੂੰ ਫੋਨ ਕਰ ਰਹੇ ਨੇ ਤੇ ਉਹਨਾਂ ਦੇ ਮੱਦੇਨਜ਼ਰ ਹੀ ਇਸ ਤਰੀਕੇ ਨਾਲ ਅ, ਜਿਹੜੇ ਨੇ ਬੱਚੇ ਹੋਸਟਲ ਖਾਲੀ ਕਰ ਰਹੇ, ਖਾਸ ਕਰ ਹੋਸਟਲਰ ਨੇ ਜਿਹੜੇ ਉਹ ਹੋਸਟਲਾਂ ਤੋਂ ਬਾਹਰ ਨਿਕਲਦੇ ਨਜ਼ਰ ਆ ਰਹੇ ਨੇ, ਹੋਸਟਲ ਖਾਲੀ ਕਰਦੇ ਨਜ਼ਰ ਆ ਰਹੇ ਆ, ਕੁੜੀਆਂ ਨਜ਼ਰ ਆ ਰਹੀਆਂ ਨੇ, ਅ, ਸਾਡੇ ਵਾਇਸ ਨਜ਼ਰ ਆ ਰਿਹਾ। ਅ, ਕਿਹੜੀ ਜਗ੍ਹਾ ਤੋਂ ਹੋ ਤੁਸੀਂ, ਕੌਣ ਸੀ ਜਗ੍ਹਾ ਸੇ?
हरियाणा।
हरियाणा से। आप भी वापस जा रहे हो?
जी।
क्यों क्यों कारण क्या रहा? यही है जंग के हालात?
जी, इसी वजह से।
इसी वजह जा रहे हो। ਤੁਹਾਨੂੰ ਵੀ ਕਿਹਾ ਗਿਆ ਹੋਸਟਲ ਖਾਲੀ ਕਰਨ ਲਈ?
हाँ जी, हमारे को ही बोला गया है।
ਵੀ ਹੋਸਟਲ ਖਾਲੀ ਕਰ ਦਿਓ ਜੀ।
हाँ जी।
ਸੋ ਬਿਲਕੁਲ ਇਹ ਹੋਸਟਲ ਖਾਲੀ ਕਰਨ ਦੀ ਗੱਲ ਕੀਤੀ ਹੈ। ਦੇਖੋ, ਕਾਲਜਾਂ ਤੋਂ ਇਸ ਤਰੀਕੇ ਨਾਲ ਆਪੋ ਆਪਣੇ ਬੈਗ, ਆਪੋ ਆਪਣੇ ਸਾਧਨ ਲੈ ਕੇ ਅ, ਜਿਹੜੇ ਨੇ ਵਿਦਿਆਰਥੀ ਹੁਣ ਬਾਹਰ ਨਿਕਲਦੇ ਨਜ਼ਰ ਆ ਰਹੇ ਨੇ, ਜਿਨ੍ਹਾਂ ਦਾ ਇਹੀ ਕਹਿਣਾ ਕਿ ਆਪਣੀ ਸੇਫਟੀ ਪਰਪਸ ਦੇ ਲਈ, ਆਪਣੇ ਲਈ ਜਿਹੜਾ ਇਹ ਉਹਨਾਂ ਨੂੰ ਬਾਹਰ ਜਾਣ ਦੇ ਲਈ ਆਖਿਆ ਗਿਆ, ਉਹਨਾਂ ਨੂੰ ਉਹਨਾਂ ਦੇ ਘਰਾਂ ਜਾਣ ਲਈ ਆਖ ਦਿੱਤਾ ਗਿਆ ਹੈ। ਤੇ ਇਸ ਦੇ ਨਾਲ ਹੀ ਇਹ ਵੀ ਆ ਕਿ ਅ, ਘਰ ਇਸ ਕਰਕੇ ਵੀ ਜਾਣ ਲਈ ਆਖਿਆ ਗਿਆ ਕਿਉਂਕਿ ਹਰ ਕੋਈ ਮਾਂ ਪਿਓ ਚਾਹੁੰਦਾ ਹੁੰਦਾ ਕਿ ਉਹਦੇ ਬੱਚੇ ਜਿਹੜੇ ਨੇ ਉਹ ਸੇਫ ਹੱਥਾਂ 'ਚ ਰਹਿਣ, ਆਪਣੇ ਕੋਲ ਰਹਿਣ ਤਾਂ ਜਾਂ ਚੰਗੀ ਤਰ੍ਹਾਂ ਰਹਿੰਦੇ ਨੇ। ਸੋ ਇਸ ਤਰੀਕੇ ਨਾਲ ਗੱਡੀਆਂ ਮੰਗਾਈਆਂ ਜਾ ਰਹੀਆਂ, ਟੈਕਸੀਆਂ ਮੰਗਾਈਆਂ ਜਾ ਰਹੀਆਂ, ਹਾਇਰ ਕੀਤੀਆਂ ਜਾ ਰਹੀਆਂ ਤਾਂ ਕਿ ਉਹ ਜਿਹੜੇ ਨੇ ਇੱਥੋਂ ਬੱਚੇ ਅ, ਜਿਹੜੇ ਇੱਥੋਂ ਸੇਫਲੀ ਆਪਣੇ ਘਰਾਂ 'ਚ ਪਹੁੰਚਣ। ਉਹਨਾਂ ਨੂੰ ਲੱਗ ਰਿਹਾ ਕਿ ਸ਼ਾਇਦ ਜਿਸ ਤਰੀਕੇ ਨਾਲ ਚੰਡੀਗੜ੍ਹ ਦੇ ਵਿੱਚ ਅਲਰਟ ਕੀਤਾ ਗਿਆ, ਜਿਸ ਤਰੀਕੇ ਨਾਲ ਮੋਹਾਲੀ ਵੀ ਨਾਲ ਅਲਰਟ ਦੇ ਉੱਤੇ ਆ, ਤਾਂ ਫਿਰ ਇਸ ਏਰੀਆ ਨੂੰ ਖਾਲੀ ਕਰ ਦੇਣਾ ਚਾਹੀਦਾ ਤੇ ਇਹ ਬਾਰਡਰ ਤੋਂ ਹੋਰ ਅੰਦਰ ਨੂੰ ਚਲੇ ਜਾਣਾ ਚਾਹੀਦਾ ਆ। ਬਹੁਤ ਸਾਰੇ ਲੋਕ ਨੇ ਇੱਥੋਂ ਤੱਕ ਕਿ ਸਾਨੂੰ ਜੰਮੂ ਕਸ਼ਮੀਰ ਦੇ ਵੀ ਜਿਹੜੇ ਮਿਲੇ ਆ, ਉਹਨਾਂ ਦਾ ਵੀ ਇਹੀ ਕਹਿਣਾ ਕਿ ਅਸੀਂ ਜੰਮੂ ਤੋਂ ਆ, ਪਰ ਆਪਣੇ ਬੱਚੇ ਨੂੰ ਆਪਣੇ ਕੋਲ ਚਾਹੁੰਦੇ ਆ, ਸੇਫ ਹੱਥਾਂ 'ਚ ਚਾਹੁੰਦੇ ਆ। ਸੋ ਇਹ ਤਸਵੀਰਾਂ ਨੇ, ਲਗਾਤਾਰ ਤਸਵੀਰਾਂ ਜਿਹੜੀਆਂ ਤੁਹਾਨੂੰ ਅਸੀਂ ਕਾਲ ਦਿਖਾ ਰਹੇ ਹਾਂ, ਜਿੱਥੇ ਬੱਚੇ ਵੱਡੀ ਗਿਣਤੀ ਦੇ ਵਿੱਚ ਬਾਹਰ ਨਿਕਲਦੇ ਨਜ਼ਰ ਆ ਰਹੇ ਨੇ, ਜਿੱਥੇ ਬੱਚੇ ਜਿਹੜੇ ਨੇ ਵੱਡੀ ਗਿਣਤੀ ਦੇ ਵਿੱਚ ਅ, ਆਪਣੇ ਆਪਣੇ ਘਰਾਂ ਨੂੰ ਜਾਂਦੇ ਨਜ਼ਰ ਆ ਰਹੇ ਨੇ। ਇਹਨਾਂ ਹਾਲਾਤਾਂ ਦੇ ਮੱਦੇਨਜ਼ਰ, ਇਸ ਸਿਚੁਏਸ਼ਨ ਦੇ ਮੱਦੇਨਜ਼ਰ, ਤਾਂ ਕਿ ਬਿਲਕੁਲ ਜਿਹੜਾ ਆ ਉਹ ਸੇਫ ਹੈਂਡ ਜਾ ਸਕਣ, ਆਪਣੇ ਘਰਾਂ 'ਚ ਜਾ ਸਕਣ, ਆਪਣੇ ਘਰਾਂ ਦੇ ਨਾਲ ਜਾ ਸਕਣ, ਤੇ ਇਹ ਇੱਕ ਸੇਫਟੀ ਪਰਪਸ ਦੇ ਜ਼ਰੀਏ ਹੀ ਜਿਹੜਾ ਇਹ ਪ੍ਰੀਕਾਸ਼ਨਸ ਜਿਹੜੇ ਉਹ ਲਿੱਤੇ ਜਾ ਰਹੇ ਨੇ। ਇਹ ਸਥਿਤੀਆਂ ਨੇ। ਬਹੁਤ ਸਾਰੇ ਜਿਹੜੇ ਇੱਥੇ ਬੱਚੇ ਮੌਜੂਦ ਨੇ, ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਸਾਡੀ ਜਾਰੀ ਹੈਗੀ ਆ, ਹਾਲਾਤਾਂ ਦੇ ਮੱਦੇਨਜ਼ਰ ਜਾਰੀ ਆ ਤੇ ਅ, ਜਿਹੜੇ ਹਾਲਾਤ ਕਿਸ ਤਰੀਕੇ ਨਾਲ ਵਿਗੜਦੇ ਨਜ਼ਰ ਆ ਰਹੇ ਨੇ। ਕੁਝ ਬੱਚੇ ਜਿਹੜੇ ਰੋਡ ਤੇ ਖੜੇ ਨਜ਼ਰ ਆ ਰਹੇ ਆ ਤੇ ਅ, ਅ, ਕਿਹੜੀ ਜਗ੍ਹਾ ਤੋਂ ਤੁਸੀਂ, ਕੌਣ ਸੀ ਜਗ੍ਹਾ?
अ, अंकल मैं रोहतक से हूँ।
रोहतक से हो?
हाँ जी।
तो अ, क्यों जा रहे हो? क्या लग रहा है कि जाना ज़्यादा सेफ है जहाँ रहने की तरफ?
अंकल देखो, ज़्यादा जाना सेफ इस पे तो मेरे को नहीं पता, बट मेन तो सबका अब यही है ना कि सिचुएशन ऐसे तो सब घर के साथ है, एक फैमिली के साथ रहें।
हम्म।
तो मेरे को भी यही है, कॉज़ मैं हरियाणा से हूँ, तो यहाँ से देखा जाए कॉज़ ये you know थोड़ी ज़्यादा इंपॉर्टेंट सिटी है, मेन सिटी है, तो थोड़े उसमें भी है ही।
टारगेट सिटी बोल सकते हैं।
हाँ, टारगेट सिटी बोल सकते हैं इसे। एंड मैं थोड़ी हरियाणा से थोड़ी और नीचे ही जा रही हूँ, तो I guess मेरा घर यहाँ से तो सेफ रहेगा ही। एंड उससे भी ज़्यादा मेरे को तो यही है ना कि मैं घर के साथ रहूँ, घर वालों के साथ रहूँ।
कॉलेज वाले ने बोला है कहीं कि जाओ, खाली कर दो?
नहीं, कॉलेज वालों ने ऐसा कुछ तो नहीं बोला है। बस हमारे हम ना हमारे एग्जाम्स थे, उनकी न्यूज़ आएगी, अभी वो पोस्टपोन हो गया सिचुएशन के करके। बस कॉलेज वालों ने ऐसा कोई नहीं।
घर वालों ने क्या बोला भी आ जाओ?
घर वालों ने हाँ यही बोला है कि अगर भाई वहाँ पे अगर डेंजर वगैरह थोड़ा ऐसा एरिया चल रहा है, रेड अलर्ट पे है, तो तू घर आ जा, अगर एग्जाम्स नहीं है तो। हाँ जी।
ਸੋ ਬਿਲਕੁਲ ਇਹ ਬੈਗ ਜਿਹੜੇ ਨੇ ਹੱਥਾਂ 'ਚ ਫੜੇ ਹੋਏ ਬੈਗ ਤੇ ਜਾਂਦੇ ਨਜ਼ਰ ਆ ਰਹੇ ਨੇ ਇਹ ਸਟੂਡੈਂਟ, ਇਹ ਬੱਚੇ ਆਪੋ ਆਪਣੇ ਘਰਾਂ ਦੇ ਅ, ਜਿਹੜਾ ਆ ਬਾਹਰ ਨਿਕਲਦੇ ਨਜ਼ਰ ਆ ਰਹੇ, ਘਰਾਂ ਵੱਲ ਨੂੰ ਜਾਂਦੇ ਨਜ਼ਰ ਆ ਰਹੇ ਨੇ। ਵੱਡੀ ਗਿਣਤੀ ਦੇ ਵਿੱਚ ਸਟੂਡੈਂਟਸ ਨੇ ਜਿਹੜੇ ਉਹ ਆਖਿਰਕਾਰ ਹੁਣ ਪੰਜਾਬ ਜਾਂ ਮੋਹਾਲੀ ਜਾਂ ਇਸ ਇਲਾਕੇ ਨੂੰ, ਚੰਡੀਗੜ੍ਹ ਨੂੰ ਛੱਡਦੇ ਨਜ਼ਰ ਆ ਰਿਹਾ ਜੀ। ਕਿਹੜੀ ਕਿਹੜੀ ਜਗ੍ਹਾ ਤੋਂ ਤੁਸੀਂ? ਕੁਝ ਲੋਕ ਨੇ ਜਿਹੜੇ ਅ, ਚਰਚਾ ਕਰਨਾ ਚਾਹੁੰਦੇ ਨੇ, ਪਰ ਕੁਝ ਹਾਲਾਤਾਂ ਤੋਂ ਚੱਲਦਿਆਂ ਗੱਲ ਨਹੀਂ ਕਰਨਾ ਚਾਹੁੰਦੇ। ਪਰ ਇਹ ਜ਼ਰੂਰ ਹੈ ਕਿ ਬੱਚਿਆਂ ਦਾ ਲਗਾਤਾਰ ਇੱਥੋਂ ਜਾਣਾ ਜਾਰੀ ਹੈ। ਬੈਗ ਭਰ ਕੇ ਆਪੋ ਆਪਣਾ ਸਮਾਨ ਲੈ ਕੇ ਅ, ਜਿਹੜੇ ਨੇ ਸਟੂਡੈਂਟ ਹੁਣ ਮੋਹਾਲੀ, ਚੰਡੀਗੜ੍ਹ ਨੂੰ ਛੱਡਦੇ ਨਜ਼ਰ ਆ ਰਹੇ ਨੇ। ਹਾਲਾਤ ਤਕਰੀਬਨ ਇੱਥੇ ਬਣੇ ਹੋਏ ਨੇ, ਪ੍ਰੀਕਾਸ਼ਨਸ ਜਿਹੜੇ ਲੋਕ ਨੇ ਉਹ ਅ, ਲੈਂਦੇ ਨਜ਼ਰ ਆ ਰਹੇ ਆ। ਪਰਿਵਾਰ ਦੇ ਨਾਲ ਗੱਲ ਕਰਦੇ ਨਜ਼ਰ ਆ ਰਿਹਾ। ਕਿਹੜੀ ਕਿਹੜੀ ਜਗ੍ਹਾ ਤੋਂ? ਇੱਕ ਵਾਰ ਸੰਗਰੂਰ ਤੋਂ।
ਸੰਗਰੂਰ ਜੀ।
ਤੁਸੀਂ ਵੀ ਵਾਪਸ ਜਾ ਰਹੇ ਹੋ?
ਹਾਂਜੀ।
ਤੇ ਕੀ ਕਿਹਾ ਗਿਆ ਕਾਲਜ ਵੱਲੋਂ ਜਾਂ ਆਪੇ ਡਿਸੀਜਨ ਲਿੱਤਾ ਵੀ ਜਾਣਾ ਚਾਹੀਦਾ?
ਆਪ ਹੀ ਲੈਤਾ ਡਿਸੀਜਨ।
ਘਰਦਿਆਂ ਦਾ ਫੋਨ ਆਇਆ?
ਹਾਂਜੀ, ਘਰ ਦਾ ਫੋਨ ਆਇਆ ਸੀ।
ਕੀ ਕਹਿੰਦੇ ਘਰਦੇ?
ਘਰਦੇ ਕਹਿੰਦੇ ਆ ਜਾਓ ਸੰਗਰੂਰ।
ਵੀ ਹਾਲਾਤ ਵਿਗੜਦੇ ਦੇਖ ਤੁਹਾਨੂੰ ਲੱਗ ਰਿਹਾ ਕਿ ਜ਼ਿਆਦਾ ਅਲਰਟ ਤੇ ਆ ਸਿਟੀ, ਇਸ ਕਰਕੇ ਵੀ ਜਾ ਰਹੇ ਹੋ ਜਿਹੜਾ ਇਹ?
ਹਾਂਜੀ, ਉਹ ਤਾਂ ਹੀ ਕਹਿੰਦੇ। ਨਾ ਜੀ, ਇੰਨਾ ਕੋਈ ਹੈ ਨਹੀਂ, ਉਹ ਸਾਨੂੰ ਉਰੇ ਫਰਕ ਪੈ ਨਹੀਂ ਰਿਹਾ ਜ਼ਿਆਦਾ।
ਅੱਛਾ, ਜਾ ਰਹੇ ਹੋ ਵੈਸੇ ਕਰ।
ਵੈਸੇ ਹੀ ਚੱਲ। ਹਾਂਜੀ, ਉਹ ਪੇਪਰ ਪੋਸਟਪੋਨ ਹੋ ਗਏ, ਇਸ ਲਈ ਜਾ ਰਹੇ।
ਠੀਕ ਹੈ। ਸੋ ਬਿਲਕੁਲ ਪੇਪਰ ਪੋਸਟਪੋਨ ਹੋਣ ਦੀ ਗੱਲ ਕਹਿ ਰਹੇ ਨੇ। ਬਹੁਤ ਸਾਰੇ ਵਿਦਿਆਰਥੀ ਨੇ ਜਿਹੜੇ, ਖਾਸ ਕਰਕੇ ਕੁੜੀਆਂ ਨਜ਼ਰ ਆ ਰਹੀਆਂ ਜਿਹੜੀਆਂ ਇੱਥੋਂ ਉਹ ਅ, ਜਾਂਦੇ ਨਜ਼ਰ ਆ ਰਹੇ ਨੇ ਆਪਣੇ ਆਪੇ ਵਹੀਕਲ ਦੇ ਜ਼ਰੀਏ, ਆਪਣੇ ਆਪਣੇ ਸਾਥੀਆਂ ਜ਼ਰੀਏ, ਆਪਣੇ ਬੈਗਾਂ ਨੂੰ ਆਪਣੇ ਮੋਢਿਆਂ ਤੇ ਚੱਕ ਤੇ ਉਹ ਇਸੇ ਕਰਕੇ ਕਿ ਉਹ ਅ, ਚਾਹੁੰਦੇ ਨੇ ਕਿ ਇੱਥੇ ਜਿਹੜਾ ਆ ਹਾਲਾਤਾਂ ਦੇ ਉੱਤੇ ਜਿਹੜਾ ਆ ਉਹ ਆਪਣੇ ਆਪਣੇ ਪਰਿਵਾਰ ਦੇ ਨਾਲ ਰਹਿਣ। ਮੌਜੂਦਾ ਹਾਲਾਤ ਭਾਰਤ ਪਾਕਿਸਤਾਨ ਦੇ ਜੰਗ ਦੇ ਨੇ, ਉਹਦੇ ਨਾਲ ਤੁਸੀਂ ਵੀ ਜਾਣਦੇ ਘਰੇ ਜਾਣ ਵਿਚਾਰੇ। ਕਿਹੜੀ ਏਰੀਆ 'ਚ ਜਾ ਰਹੇ ਹੋ ਵੈਸੇ?
ਸਾਡਾ ਏਰੀਆ ਹਰਿਆਣਾ ਹੈ ਜੀ।
ਹਰਿਆਣਾ ਆ।
ਹਾਂਜੀ।
ਕੀ ਲੱਗ ਰਿਹਾ ਵੀ ਕਿਉਂ ਜਾਣਾ ਤੁਹਾਨੂੰ ਚਾਹੀਦਾ, ਵੀ ਘਰਦਿਆਂ ਨਾਲ ਰਹਿਣਾ ਚਾਹੁੰਦੇ ਹਾਲਾਤਾਂ 'ਚ? ਕੀ ਕਹੋਗੇ ਹਾਲਾਤਾਂ ਦੇ?
ਘਰਦੇ ਨਾਲ ਰਹਿਣਾ ਚਾਹੁੰਦੇ ਹਾਂ।
ਹੂੰ ਘਰਦਿਆਂ ਦੇ ਫੋਨ ਆਏ?
ਹਾਂਜੀ।
क्या हालात उम्मीद है?
हालात ख़राब हो रहे जी, आपने भी पता ही है, जैसो पता नहीं चल रहा है, कभी भी अटैक हो सकता है, पर हाई अलर्ट जारी है चंडीगढ़ के अंदर, इसलिए तो घर जाना सेफ है, सबसे बेटर है।
हम्म हम्म हम्म
इसलिए हम अपने परिवार के साथ रहना चाहते हैं और घर जा रहे हैं।
आपको लगता है कि हाई अलर्ट पे सिटी है तो भी जा रहे हो आप इसके पीछे?
हाँ जी, इसलिए।
हम्म
सर, अभी स्टार्टिंग स्टार्टिंग का टाइम है तो घर पे पहुंच गए तो सेफली ठीक है।
हम्म
यहाँ पे अगर फंस के खड़े हो गए जैसे कोरोना काल में हुआ था तो ज़्यादा दिक्कत हो जाएगी हमको भी और घर वालों को भी परेशानी होगी। अगर मान लो इंटरनेट सेवाएं और कॉल सेवाएं बंद हो जाती हैं तो घर से कांटेक्ट करने में भी दिक्कत आएंगी।
हाँ, तो चिंता ज़्यादा बढ़ जाएगी घर वालों की।
हाँ जी। हाँ जी सर।
तो एडवाइजरी कॉलेज ने जारी की है जाने के लिए कि अपने आप?
हाँ जी सर, इन्होंने एडवाइजरी जारी की है कि हॉस्टल खाली कर दो और अपना सेफ जगह पे मूव कर दो, मतलब अपने घर चले जाओ।
ਆਪਣੇ ਘਰ ਚੱਲ ਜਾਓ। ਸੋ ਬਿਲਕੁਲ ਦੇਖੋ, Alert ਤੇ ਪੂਰਾ ਚੰਡੀਗੜ੍ਹ ਹੈ, Alert ਤੇ ਪੂਰਾ ਪੰਜਾਬ ਹੈ, ਪੰਜਾਬ ਦੀਆਂ ਵੱਖ-ਵੱਖ ਸਿਟੀਜ਼ ਨੇ। ਤੇ ਜੇਕਰ ਇਹ ਗੱਲ ਕੀਤੀ ਜਾਵੇ ਇਸ ਚੰਡੀਗੜ੍ਹ ਦੇ ਏਰੀਏ ਦੀ ਜਾਂ ਮੋਹਾਲੀ ਦੇ ਏਰੀਏ ਦੀ, ਤਾਂ ਉੱਥੇ ਯੂਨੀਵਰਸਿਟੀਜ਼ ਵੱਲੋਂ ਜਿਹੜਾ ਆ ਹੁਣ ਆਪਣੇ ਸਟੂਡੈਂਟਸ ਨੂੰ, ਹੋਸਟਲਰਾਂ ਨੂੰ ਖਾਸ ਕਰਕੇ ਆਰਡਰ ਦਿੱਤੇ ਗਏ ਨੇ ਕਿ ਉਹ ਆਪਣੇ ਕਾਲਜ, ਆਪਣੇ ਹੋਸਟਲ ਖਾਲੀ ਕਰਨ, ਆਪਣੇ ਘਰਾਂ 'ਚ ਜਾਣ। ਬਹੁਤ ਸਾਰੇ ਸਟੂਡੈਂਟ ਨੇ ਜਿਹੜੇ ਉਹ ਆਪ ਖੁਦ ਵੀ ਜਾਣਾ ਚਾਹੁੰਦੇ ਨੇ, ਮਾਂ-ਬਾਪ ਵੀ ਚਿੰਤਤ ਨੇ, ਮਾਂ-ਬਾਪ ਵੀ ਚਾਹੁੰਦੇ ਨੇ ਕਿ ਇੱਥੋਂ ਸਾਡਾ ਬੱਚਾ ਜਿਹੜਾ ਆ ਉਹ ਜਲਦੀ ਸਾਡੇ ਕੋਲ ਪਹੁੰਚੇ। ਤਾਂ ਹੀ ਇਸੇ ਕਰਕੇ ਬਹੁਤ ਸਾਰੇ ਜਿਹੜੇ ਕਾਲਜ ਨੇ, ਬਹੁਤ ਸਾਰੇ ਜਿਹੜੇ ਲੋਕ ਨੇ ਉਹ ਇੱਥੋਂ ਮੂਵ ਕਰਦੇ ਨਜ਼ਰ ਆ ਰਹੇ ਨੇ, ਉੱਥੋਂ ਜਾਂਦੇ ਨਜ਼ਰ ਆ ਰਹੇ ਨੇ, ਤਾਂ ਕਿ ਅਜਿਹੇ ਹਾਲਾਤਾਂ ਤੋਂ ਕਿਸੇ ਨਾ ਕਿਸੇ ਤਰੀਕੇ ਨਾਲ ਆਪਣੇ ਆਪ ਨੂੰ ਸੇਫ ਕੀਤਾ ਜਾਵੇ। ਕਿਉਂਕਿ ਲੋਕ ਪਿੱਛੇ ਕਰੋਨਾ ਦੇਖ ਚੁੱਕੇ ਸੀ, ਉਹਦਾ ਵੀ ਡਰ ਕਿਤੇ ਨਾ ਕਿਤੇ ਮਨ 'ਚ ਆ ਕਿ ਜੇਕਰ ਅਜਿਹੇ ਹਾਲਾਤ ਕੋਈ ਹੋਰ ਬਦ ਤੋਂ ਬੱਤਰ ਬਣਦੇ ਨੇ, ਜੇਕਰ ਗੱਡੀਆਂ ਜਾਂ ਜਿਹੜਾ ਟੈਲੀਕਮਿਊਨੀਕੇਸ਼ਨ ਟੁੱਟਦੀ ਆ, ਤਾਂ ਫਿਰ ਉਹ ਆਪਣੇ ਘਰਦਿਆਂ ਨਾਲ ਕਿਵੇਂ ਸੰਪਰਕ ਕਰ ਪਾਉਣਗੇ, ਘਰਦਿਆਂ ਨਾਲ ਕਿਵੇਂ ਜਿਹੜਾ ਉਹ ਮਿਲ ਪਾਉਣਗੇ। ਇਸੇ ਕਰਕੇ ਵੀ ਜਿਹੜੇ ਬਹੁਤ ਸਾਰੇ ਬੱਚੇ ਨੇ ਉਹ ਇੱਥੋਂ ਜਾਂਦੇ ਨਜ਼ਰ ਆ ਰਹੇ ਨੇ, ਉਹ ਇੱਥੋਂ ਜਿਹੜਾ ਮੂਵ ਕਰਦੇ ਨਜ਼ਰ ਆ ਰਹੇ ਨੇ। ਸੋ ਬਿਲਕੁਲ ਜਿਹੜੇ ਹਾਲਾਤਾਂ ਦੀ ਅਸੀਂ ਗੱਲ ਕਰ ਰਹੇ ਹਾਂ, ਬੱਚਿਆਂ ਦੇ ਬਾਹਰ ਆਉਣ ਦੀ ਗੱਲ ਕਰ ਰਹੇ ਹਾਂ, ਬਹੁਤ ਸਾਰੇ ਸਟੂਡੈਂਟ ਹੈਗੇ ਆ। ਬਾਈ, ਕਿਹੜੀ ਜਗ੍ਹਾ ਤੋਂ ਵੀਰੇ ਤੁਸੀਂ?
ਬਾਈ ਪਠਾਨਕੋਟ ਤੋਂ।
ਪਠਾਨਕੋਟ ਤੋਂ। ਤੇ ਤੁਸੀਂ ਹੁਣ ਘਰ ਜਾ ਰਹੇ ਹੋ ਇੱਥੋਂ,
ਹਾਂਜੀ ਹਾਂਜੀ, ਜਾਣ ਦੋ ਬਾਈ, ਲੇਟ ਹੋ ਗਏ ਅੱਗੇ ਹੀ।
ਕੀ ਕਹੋਗੇ ਤੁਸੀਂ, ਕਿਹੜੀ ਜਗ੍ਹਾ ਤੋਂ?
ਅਸੀਂ ਵੀ ਮੁਕੇਰੀਆਂ ਤੋਂ ਜੀ,
ਇਹ ਪਿੰਡ ਦਾ ਹੀ ਮੇਰੇ।
ਅੱਛਾ, ਤੇ ਘਰ ਦੇ ਕੀ ਕਹਿੰਦੇ ਆ ਹੁਣ?
ਨਾਲ ਦੇ ਪਿੰਡ ਦੇ ਜੀ। ਘਰ ਦੇ ਤਾਂ ਕਹਿੰਦੇ ਜੀ ਆਣਾ ਆ ਜਾਓ, ਨਹੀਂ ਆਉਣਾ ਤੁਹਾਡੀ ਮਰਜ਼ੀ ਹੈ ਜੀ।
ਹੂੰ ਹਾਲਾਤ ਤਾਂ ਪਠਾਨਕੋਟ, ਤੁਸੀਂ ਪਠਾਨਕੋਟ ਦੇ ਹੋਰ ਖਰਾਬ ਨੇ ਇੱਥੋਂ ਨਾਲੋਂ, ਤੇ ਫਿਰ ਵੀ ਉੱਥੇ ਜਾਣਾ ਜ਼ਿਆਦਾ ਸੇਫ ਲੱਗ ਰਿਹਾ।
ਬਸ ਮਜ਼ੇ ਲੈਣ ਚੱਲੇ ਜੀ ਉੱਤੇ।
ਬਸ ਜੀ ਬੰਦੇ ਦੇ ਵਿੱਚ ਜਿਗਰਾ ਹੋਣਾ ਚਾਹੀਦਾ ਹੈ, ਜੇ ਮਰਨਾ ਹੈ ਤੇ ਮਰਨਾ ਹੀ ਹੈ ਜੀ। ਕੀ ਹੋਣ ਲੱਗਾ ਇੱਥੇ?
ਹੂੰ
ਕਿਤੇ ਨਹੀਂ ਹੋਣ ਲੱਗਾ। ਆਪਣੀ ਆਰਮੀ ਆਪਣੇ ਦੇ ਨਾਲ ਹੈ, ਉੱਪਰ ਹੀ ਖਤਮ ਕਰਤੇ ਆ ਸਾਰੇ।
ਹੂੰ ਹੂੰ
ਨਹੀਂ ਡਿੱਗਣ ਦਿੰਦੇ।
ਆਪਣੇ ਤਾਂ ਧਰਮ ਚ ਕਹਿੰਦੇ ਵੀ ਆ ਪਹਿਲਾਂ ਮਰਨ ਕਬੂਲ, ਜੀਵਨ ਕੀ ਛੱਡ ਆਸ,
ਹਾਂਜੀ
ਹੂੰ
ਤੇ ਉਹੀ ਸੋਚ ਲੈ ਕੇ ਚੱਲੇ ਬਸ ਹੁਣ।
ਆਪਣੇ ਘਰਦਿਆਂ ਨਾਲ।
ਹਾਂਜੀ।
ਹਾਂਜੀ, ਘਰਦਿਆਂ ਦੇ ਨਾਲ ਹੀ ਰਵਾਂਗੇ ਜੀ।
ਸੋ ਬਿਲਕੁਲ ਨਾਲੇ ਬਹੁਤ ਸਾਰੇ ਲੋਕ ਨੇ ਜਿਹੜੇ ਕਿ ਇੱਥੋਂ ਦੂਰ ਜਾ ਰਹੇ ਨੇ ਤੇ ਬਹੁਤ ਸਾਰੇ ਨੇ ਜਿਹੜੇ ਕਿ ਇੱਥੋਂ ਆਪਣੇ ਆਪਣੇ ਘਰਦਿਆਂ ਦੇ ਕੋਲ ਪਠਾਨਕੋਟ ਏਰੀਆ 'ਚ।
ਚਲੋ ਬਾਈ।
ਤੇ ਮੈਮ, ਕਿਹੜੀ ਜਗ੍ਹਾ ਤੋਂ ਤੁਸੀਂ?
ਫਰੀਦਕੋਟ।
ਫਰੀਦਕੋਟ ਤੋਂ।
हाँ जी।
ਤੁਸੀਂ ਵੀ ਜਾ ਰਹੇ ਹੋ ਵਾਪਸ?
हाँ जी, हाँ जी।
ਘਰਦਿਆਂ ਦੀ ਕਾਲ ਆਈ ਜਾਂ ਆਪੇ ਡਿਸੀਜਨ ਲੈ ਲਿੱਤਾ?
घर वाले भी बोल रहे थे, खुद भी था ही।
ਤਾਂ ਹੀ ਹੋਸਟਲ ਨੇ ਕਿਹਾ ਵੀ ਖਾਲੀ ਕਰ ਦਿਓ?
हाँ जी। नहीं, ऐसा कुछ तो कहा नहीं, बट खुद की सेफ्टी के लिए तो हाँ जी।
ਸੋ ਬਿਲਕੁਲ ਇਹ ਹਾਲਾਤ ਨੇ, ਇਹ ਹਾਲਾਤਾਂ ਤੋਂ ਬਹੁਤ ਸਾਰੇ ਲਗਾਤਾਰ ਅਸੀਂ ਹਾਲਾਤ ਦੇਖ ਰਹੇ ਹਾਂ, ਲਗਾਤਾਰ ਲੋਕ ਜਿਹੜੇ ਨੇ ਵਾਪਸ ਜਾਂਦੇ ਨਜ਼ਰ ਆ ਰਹੇ ਆ, ਲਗਾਤਾਰ ਲੋਕ ਨੇ ਜਿਹੜੇ ਉਹ ਕਰਦੇ ਨਜ਼ਰ ਆ ਰਹੇ ਆ।
बम बम पड़ने वाले हैं यहाँ पे,
ਕਿ ਕਿ ਕਿਹੜੀ ਕਿਹੜੀ ਜਗ੍ਹਾ, कौन सी जगह से?
बम गिरने वाले हैं यहाँ पे।
नहीं, कौन सी जगह से हो आप?
हरियाणा रोहतक।
हरियाणा होता है। तो घर जा रहे हो? घर की कॉल आई या अपने आप ही डिसीजन ले लिया?
ना, पाकिस्तान जा रहे हैं जी,
जाओगे पाकिस्तान? नहीं, घर घर की कॉल आई या अपने आप सीधे अपने आप।
पाकिस्तान जा रहे हैं। नहीं, अपने आप।
क्या हालात क्या लगते हैं? आप यूथ हो, पढ़े लिखे हो, तो कैसे हालातों को देखते हो सारा?
हालात बहुत ख़राब है, सारे छोड़ छोड़ भाग रहे हैं।
हम्म तो आप भी जा रहे ਹੋ, ਚਲੋ thank you. ਸੋ ਬਿਲਕੁਲ ਹਾਲਾਤ ਅ, ਜਿਹੜੇ ਮਾੜੇ ਨੇ, ਛੱਡ ਕੇ ਜਾਣ ਦੀ ਗੱਲ ਆਖ ਰਹੇ ਨੇ ਵੱਖ-ਵੱਖ ਜਗ੍ਹਾ ਤੋਂ।
जाऊँ भाई।
ਆਖਿਰਕਾਰ ਇਹ ਸਟੂਡੈਂਟ ਹੁਣ ਜਿਹੜੇ ਜਾਂਦੇ ਨਜ਼ਰ ਆ ਰਹੇ ਨੇ ਤੇ ਇੱਥੋਂ ਉਹਨਾਂ ਵੱਲੋਂ ਹੁਣ ਆਪਣੇ ਅ, ਜਿਹੜਾ ਆ ਸ਼ਹਿਰਾਂ ਨੂੰ ਮੂਵ ਕੀਤਾ ਜਾ ਰਿਹਾ, ਆਪਣੇ ਇਲਾਕਿਆਂ ਨੂੰ ਮੂਵ ਕੀਤਾ ਜਾ ਰਿਹਾ ਤਾਂ ਕਿ ਸੇਫਲੀ ਉਹ ਆਪਣੇ ਪਰਿਵਾਰ ਦੇ ਨਾਲ, ਆਪਣੇ ਘਰ ਵਾਲਿਆਂ ਦੇ ਨਾਲ ਜਾ ਕੇ ਮਿਲ ਸਕਣ, ਉੱਥੇ ਪੁੱਜ ਸਕਣ, ਸੇਫ ਹੱਥ ਜਾ ਸਕਣ। ਹਾਲਾਂਕਿ ਹਾਲਾਤ ਕਿੱਥੇ ਕਿਹੋ ਜਿਹੇ ਰਹਿਣੇ ਉਹ ਕਿਸੇ ਨੂੰ ਨਹੀਂ ਪਤਾ, ਪਰ ਇਹ ਚੰਡੀਗੜ੍ਹ ਦੇ ਵਿੱਚ ਹਾਈ ਅਲਰਟ ਕਰਕੇ, ਮੋਹਾਲੀ ਦੇ ਵਿੱਚ ਹਾਈ ਅਲਰਟ ਕਰਕੇ ਬਹੁਤ ਸਾਰੇ ਕਾਲਜਾਂ ਦੇ ਸਟੂਡੈਂਟ ਛੁੱਟੀਆਂ ਕਰਕੇ ਆਪਣੇ ਆਪਣੇ ਘਰਾਂ ਨੂੰ ਅੱਜ ਜਾਂਦੇ ਨਜ਼ਰ ਆ ਰਹੇ ਨੇ। ਕੈਮਰਾਮੈਨ ਤਜਿੰਦਰ ਦੇ ਨਾਲ ਜਸਪ੍ਰੀਤ ਸਿੰਘ ਗਸ਼ਕ, PTC News, Mohali.